ਪੰਜਾਬ ਦੇ ਜਲੰਧਰ ਦੇ ਵਿੱਚ ਲੋਕ ਲੋਹੜੀ ਦਾ ਤਿਉਹਾਰ ਮਨਾ ਰਹੇ ਸਨ, ਉੱਥੇ ਹੀ ਆਦਮਪੁਰ ਦੇ ਪਧਿਆਣਾ ਪਿੰਡ ਦੇ ਲੋਕਾਂ ਦੇ ਵਿੱਚ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਏਅਰ ਫੋਰਸ ਦੇ ਨੇੜੇ ਸਕੂਲ ਦੇ ਮੈਦਾਨ ਦੇ ਵਿੱਚ ਇੱਕ ਗ੍ਰੇਨੇਡ ਮਿਲਿਆ। ਇਸ ਦੌਰਾਨ ਪਿੰਡ ਵਾਸੀਆਂ ਨੇ ਤੁਰੰਤ ਪੁਲਿਸ ਨੂੰ ਘਟਨਾ ਦੀ ਸੂਚਨਾ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਪੁਲਿਸ ਦੇ ਵੱਲੋਂ ਬੰਬ ਸਕੁਐਡ ਟੀਮ ਨੂੰ ਵੀ ਸੂਚਿਤ ਕੀਤਾ ਗਿਆ। ਪੁਲਿਸ ਨੇ ਇਲਾਕੇ ਨੂੰ ਸੀਲ ਕਰ ਦਿੱਤਾ ਹੈ ਤੇ ਤਲਾਸ਼ੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਸੋ ਆਦਮਪੁਰ ਦੇ ਪਧਿਆਣਾ ਪਿੰਡ ਦੇ ਵਿੱਚ ਲੋਕਾਂ 'ਚ ਹੜਕੰਪ ਮਚ ਗਿਆ। ਦੱਸਦੇ ਕਿ ਸਕੂਲ ਦੇ ਗਰਾਊਂਡ ਦੇ ਵਿੱਚ ਇੱਕ ਗ੍ਰੇਨੇਡ ਮਿਲਿਆ, ਜਿਸ ਦੇ ਕਰਕੇ ਹੜਕੰਪ ਮਚ ਗਿਆ। ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਆਖਿਰ ਇਹ ਗ੍ਰੇਨੇਡ ਕਿੱਥੋਂ ਆਇਆ? ਸੋ ਏਅਰ ਫੋਰਸ ਦੇ ਨੇੜੇ ਇਹ ਸਕੂਲ ਹੈ ਜਿਸ ਦੇ ਵਿੱਚ ਇਹ ਬਰਾਮਦ ਹੋਇਆ। ਫਿਲਹਾਲ ਪੁਲਿਸ ਨੇ ਇਲਾਕਾ ਸੀਲ ਕਰ ਦਿੱਤਾ ਗਿਆ ਹੈ। ਪੁਲਿਸ ਦੇ ਵੱਲੋਂ ਬੰਬ ਸਕੁਐਡ ਦੀ ਟੀਮ ਨੂੰ ਵੀ ਸੂਚਿਤ ਕੀਤਾ ਗਿਆ। ਫਿਲਹਾਲ ਜਿਹੜੀ ਕਿ ਜਾਂਚ ਜਾਰੀ ਹੈ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਵੱਖ-ਵੱਖ ਐਂਗਲਾਂ ਤੋਂ ਕਿ ਇਹ ਗ੍ਰੇਨੇਡ ਆਖਿਰ ਕਿੱਥੋਂ ਆਇਆ, ਕਿਸ ਦੇ ਵੱਲੋਂ ਇਹ ਗ੍ਰੇਨੇਡ ਸੁੱਟਿਆ ਗਿਆ। ਸੋ ਏਅਰ ਫੋਰਸ ਦੇ ਨੇੜੇ ਸਕੂਲ ਦੇ ਮੈਦਾਨ ਦੇ ਵਿੱਚ ਇਹ ਗ੍ਰੇਨੇਡ ਮਿਲਿਆ। ਪੁਲਿਸ ਦੇ ਵੱਲੋਂ ਬੰਬ ਸਕੁਐਡ ਟੀਮ ਨੂੰ ਵੀ ਸੂਚਿਤ ਕੀਤਾ ਗਿਆ। ਆਦਮਪੁਰ ਦੇ ਪਧਿਆਣਾ ਪਿੰਡ ਦੇ ਲੋਕਾਂ ਦੇ ਵਿੱਚ ਹੜਕੰਪ ਮਚਿਆ ਹੈ। ਸਕੂਲ ਦੇ ਮੈਦਾਨ ਦੇ ਵਿੱਚ ਇਹ ਗ੍ਰੇਨੇਡ ਹੈ ਜਿਹੜਾ ਕਿ ਪਾਇਆ ਗਿਆ। ਫਿਲਹਾਲ ਪੁਲਿਸ ਨੇ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਹੈ, ਪਰ ਉਸ ਇਲਾਕੇ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਦਹਿਸ਼ਤ ਦਾ ਮਾਹੌਲ ਹੈ। ਲੋਕ ਨੇ ਜਿਹੜੇ ਕਿ ਉਹ ਉਹਨਾਂ ਦੇ ਵਿੱਚ ਹੜਕੰਪ ਮਚ ਗਿਆ ਕਿ ਆਖਿਰ ਇਹ ਗ੍ਰੇਨੇਡ ਕਿੱਥੋਂ ਆਇਆ। ਫਿਲਹਾਲ ਪੁਲਿਸ ਦੇ ਵੱਲੋਂ ਤਲਾਸ਼ੀ ਹੈ ਜਿਹੜੀ ਕਿ ਉਹ ਸ਼ੁਰੂ ਕੀਤੀ ਗਈ ਹੈ, ਤਲਾਸ਼ੀ ਕੀਤੀ ਜਾ ਰਹੀ ਹੈ। ਵੱਖ-ਵੱਖ ਇਲਾਕਿਆਂ ਦੇ ਵਿੱਚ ਵੀ ਆਸ-ਪਾਸ ਜਿਹੜੇ ਕਿ ਇਲਾਕੇ ਨੇ, ਇਸ ਸੰਦਿਗਧ ਵਿਅਕਤੀਆਂ ਦੀ ਵੀ ਤਲਾਸ਼ੀ ਵੀ ਲਈ ਜਾ ਰਹੀ ਹੈ ਕਿ ਕਿਸ ਦੇ ਵੱਲੋਂ ਇਹ ਜਿਹੜੀ ਕਿ ਹਰਕਤ ਕੀਤੀ ਗਈ ਹੈ। ਸੋ ਆਦਮਪੁਰ ਦੇ ਪਧਿਆਣਾ ਪਿੰਡ ਦੇ ਲੋਕਾਂ ਦੇ ਵਿੱਚ ਹੜਕੰਪ ਮਚ ਗਿਆ। ਸਕੂਲ ਦੇ ਮੈਦਾਨ ਦੇ ਵਿੱਚ ਇਹ ਜਿਹੜਾ ਕਿ ਗ੍ਰੇਨੇਡ ਹੈ ਉਹ ਪਾਇਆ ਗਿਆ। ਏਅਰ ਫੋਰਸ ਦੇ ਨੇੜੇ ਇਹ ਸਕੂਲ ਹੈ ਜਿਸ ਦੇ ਮੈਦਾਨ ਦੇ ਵਿੱਚ ਇਹ ਪਾਇਆ ਗਿਆ। ਆਦਮਪੁਰ ਦੇ ਪਧਿਆਣਾ ਪਿੰਡ ਦੇ ਵਿੱਚ ਜਦੋਂ ਇਹ ਪਤਾ ਲੱਗਾ ਤਾਂ ਉਸ ਵੇਲੇ ਜਿਹੜਾ ਕਿ ਲੋਕਾਂ ਦੇ ਵਿੱਚ ਹੜਕੰਪ ਮਚ ਗਿਆ। ਲੋਕਾਂ ਦੇ ਵੱਲੋਂ ਪੁਲਿਸ ਨੂੰ ਤੁਰੰਤ ਇਸ ਦੀ ਸੂਚਨਾ ਦਿੱਤੀ ਗਈ ਤਾਂ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਹੈ ਤੇ ਤਲਾਸ਼ੀ ਮੁਹਿੰਮ ਹੈ ਜਿਹੜੀ ਕਿ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਲਾਸ਼ੀ ਲਈ ਜਾ ਰਹੀ ਹੈ ਤੇ ਇਸ ਦਾ ਪਤਾ ਲਗਾਇਆ ਜਾ ਰਿਹਾ ਹੈ, ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਕਿਸ ਦੇ ਵੱਲੋਂ ਇਸ ਗ੍ਰੇਨੇਡ ਨੂੰ ਇਸ ਜਗ੍ਹਾ ਤੇ ਰੱਖਿਆ ਗਿਆ ਹੈ। ਸੋ ਫਿਲਹਾਲ ਪੁਲਿਸ ਨੇ ਪੂਰਾ ਇਲਾਕਾ ਸੀਲ ਕਰ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਪੁਲਿਸ ਵੱਲੋਂ ਬੰਬ ਸਕੁਐਡ ਟੀਮ ਨੂੰ ਵੀ ਸੂਚਿਤ ਕੀਤਾ ਗਿਆ ਹੈ। ਸੋ ਆਦਮਪੁਰ ਦੇ ਪਧਿਆਣਾ ਪਿੰਡ ਦੇ ਲੋਕਾਂ ਵਿੱਚ ਹੜਕੰਪ ਮਚਿਆ, ਜਿੱਥੇ ਕਿ ਲੋਕਾਂ ਦੇ ਵਿੱਚ ਹੜਕੰਪ ਮਚਿਆ ਤੇ ਲੋਕਾਂ ਨੇ ਪੁਲਿਸ ਨੂੰ ਤੁਰੰਤ ਸੂਚਿਤ ਕੀਤਾ। ਦੱਸਦੇ ਕਿ ਏਅਰ ਫੋਰਸ ਦੇ ਨੇੜੇ ਇਹ ਸਕੂਲ ਹੈ। ਸੋ ਸਕੂਲ ਦੇ ਮੈਦਾਨ ਦੇ ਵਿੱਚ ਇਹ ਗ੍ਰੇਨੇਡ ਜਿਹੜਾ ਕਿ ਮਿਲਿਆ, ਜਿਸ ਨੂੰ ਕਿ ਪੁਲਿਸ ਵੱਲੋਂ ਹੁਣ ਬਰਾਮਦ ਕਰ ਲਿਆ ਗਿਆ ਹੈ ਤੇ ਪੁਲਿਸ ਨੇ ਪੂਰਾ ਇਲਾਕਾ ਵੀ ਸੀਲ ਕਰ ਦਿੱਤਾ ਗਿਆ ਤੇ ਹੋਰ ਵੀ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਜਿਹੜੀ ਕਿ ਤਲਾਸ਼ੀ ਮੁਹਿੰਮ ਹੈ ਉਹ ਜਾਰੀ ਰੱਖੀ ਹੋਈ ਹੈ ਕਿ ਕੋਈ ਹੋਰ ਗ੍ਰੇਨੇਡ ਤਾਂ ਨਹੀਂ ਆਸ-ਪਾਸ ਜਿਹੜਾ ਕਿ ਰੱਖਿਆ ਹੋਇਆ, ਉਸ ਦੀ ਵੀ ਜਿਹੜੀ ਕਿ ਪੂਰੀ ਤਲਾਸ਼ੀ ਹੈ ਉਹ ਲਈ ਜਾ ਰਹੀ ਹੈ।
ਸੋ ਏਅਰ ਫੋਰਸ ਦੇ ਨੇੜੇ ਸਕੂਲ ਹੈ, ਜਿੱਥੇ ਕਿ ਸਕੂਲ ਦੇ ਮੈਦਾਨ ਦੇ ਵਿੱਚ ਇਹ ਗ੍ਰੇਨੇਡ ਪਾਇਆ ਗਿਆ ਆਦਮਪੁਰ ਦੇ ਪਧਿਆਣਾ ਪਿੰਡ ਦੇ ਵਿੱਚ। ਸੋ ਪੁਲਿਸ ਨੂੰ ਸੂਚਿਤ ਕੀਤਾ ਗਿਆ ਲੋਕਾਂ ਦੇ ਵੱਲੋਂ। ਫਿਲਹਾਲ ਉਸ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਸੋ ਇਸ ਖਬਰ ਤੇ ਨਰਿੰਦਰ ਗੁਪਤਾ ਸਾਡੇ ਨਾਲ ਜੁੜ ਚੁੱਕੇ ਨੇ। ਸੋ ਨਰਿੰਦਰ, ਕੀ ਕੁਝ ਜਾਣਕਾਰੀ ਮਿਲ ਪਾਈ ਹੈ? ਗ੍ਰੇਨੇਡ ਜਿਹੜਾ ਕਿ ਸਕੂਲ ਦੇ ਮੈਦਾਨ ਦੇ ਵਿੱਚ ਮਿਲਿਆ, ਲੋਕਾਂ ਦੇ ਵਿੱਚ ਹੜਕੰਪ ਮਚਿਆ ਹੋਇਆ। ਸੋ ਕਿਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ, ਹੋਰ ਕੀ ਕੁਝ ਅਪਡੇਟ ਇਸ ਦੇ ਬਾਰੇ?
ਹਾਂ ਬਿਲਕੁਲ, ਦੇਖੋ ਪਰਮ, ਗੱਲ ਕਰੀਏ ਤੇ ਦੇਰ ਰਾਤ ਦਾ ਮਾਮਲਾ ਵਾ ਤੇ ਆਪਣਾ ਜਲੰਧਰ ਦੇ ਆਦਮਪੁਰ ਦੇ ਨਜ਼ਦੀਕ ਪਿੰਡ ਪੈਂਦਾ ਪੰਧਿਆਲਾ, ਜਿੱਥੇ ਮਤਲਬ ਕਿ ਰਾਤ ਨੂੰ ਜਿਹੜਾ ਵਾ ਇੱਕ ਗ੍ਰਨੇਡ ਜਿਹੜਾ ਵਾ ਉੱਥੇ ਜਿਹੜਾ ਵਾ ਮਿਲਦਾ ਵਾ, ਤੇ ਉਸ ਵੇਲੇ ਜਿਹੜਾ ਵਾ ਪਿੰਡ ਦੇ ਵਿੱਚ ਜਿਹੜਾ ਵਾ ਹੜਕੰਪ ਮਚਣਾ ਸ਼ੁਰੂ ਹੋ ਜਾਂਦਾ ਵਾ।
ਜੀ
ਤੇ ਉਸੇ ਵੇਲੇ ਜਦੋਂ ਪੁਲਿਸ ਨੂੰ ਫੋਨ ਕੀਤਾ ਕੀਤਾ ਜਾਂਦਾ ਤੇ ਪੁਲਿਸ ਜਿਹੜੀ ਆ ਭਾਰੀ ਆਪਣਾ ਭਾਰੀ ਬਲ ਦੇ ਨਾਲ ਉੱਥੇ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਨੇ ਬੰਬ ਨਿਰੋਧਕ ਦਸਤਿਆਂ ਨੂੰ ਵੀ ਜਿਹੜਾ ਵਾ ਉੱਥੇ ਬੁਲਾਇਆ ਜਾਂਦਾ ਵਾ। ਸਾਡੀ ਅੱਜ ਸਵੇਰੇ ਜਿਹੜੇ ਨੇ ਜਲੰਧਰ ਦੇ ਦਿਹਾਤੀ ਦੇ ਜਿਹੜੇ ਐਸਐਸਪੀ ਆ ਹਰਪ੍ਰੀਤ ਸਿੰਘ ਖੱਕ, ਉਹਨਾਂ ਨਾਲ ਗੱਲ ਹੋਈ ਸੀ। ਉਹਨਾਂ ਵੱਲੋਂ ਕਿਹਾ ਗਿਆ ਵਾ ਵੀ ਬਿਲਕੁਲ ਜਿਹੜਾ ਵਾ ਬੰਬ ਨੂੰ ਜਿਹੜਾ ਆਪਣਾ ਮਿਲਿਆ ਹੈਗਾ, ਉਸ ਨੂੰ ਜਿਹੜਾ ਵਾ ਗ੍ਰਨੇਡ ਜਿਹੜਾ ਮਿਲਿਆ ਵਾ ਉਸ ਨੂੰ ਜਿਹੜਾ ਵਾ ਆਪਣਾ ਡਿਫਿਊਜ਼ ਕਰ ਦਿੱਤਾ ਗਿਆ ਵਾ। ਪਰ ਕਿਤੇ ਨਾ ਕਿਤੇ ਸ਼ੱਕੀ ਹਾਲਾਤਾਂ ਦੇ ਵਿੱਚ ਪਿੰਡ ਨੂੰ ਜਿਹੜਾ ਵਾ ਬਿਲਕੁਲ ਘੇਰਾ ਪਾ ਲਿੱਤਾ ਗਿਆ ਵਾ ਤੇ ਪਿੰਡ ਦੇ ਵਿੱਚ ਜਿਹੜਾ ਵਾ ਰਾਤ ਦੇ ਤਲਾਸ਼ੀ ਅਭਿਆਨ ਜਿਹੜਾ ਵਾ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਜਿਹੜਾ ਵਾ ਚੱਲ ਰਿਹਾ ਹੈਗਾ ਵਾ, ਤਾਂ ਕਿ ਪਤਾ ਲੱਗ ਸਕੇ ਕਿ ਜਿਹੜੇ ਗ੍ਰਨੇਡ ਹੈਗਾ ਵਾ ਕਿੱਥੋਂ ਆਇਆ ਸੀ। ਕਿਉਂਕਿ ਇਸ ਤੋਂ ਪਹਿਲਾਂ ਅਗਰ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਜਿਹੜੇ ਥਾਣੇ ਦੇ ਉੱਤੇ ਗ੍ਰਨੇਡ ਦੇ ਨਾਲ ਦੋ ਵਾਰ ਹਮਲੇ ਹੋਏ ਨੇ, ਉਸ ਨੂੰ ਲੈ ਕੇ ਜਿਹੜਾ ਪੁਲਿਸ ਜਿਹੜੀ ਹੈ ਇਹ ਕਾਫੀ ਚੌਕਸ ਹੋ ਚੁੱਕੀ ਹੈਗੀ ਹੈ ਔਰ ਜਿਹੜਾ ਵਾ ਇਸ ਦੀ ਜਿਹੜੀ ਆ ਬੜੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜਾ ਗ੍ਰਨੇਡ ਹੈ ਇਹ ਕਿੱਥੋਂ ਆਇਆ ਤੇ ਕਿਸ ਤਰ੍ਹਾਂ ਆਇਆ। ਕਿਉਂਕਿ ਅਗਰ ਗੱਲ ਕਰੀਏ ਤੇ ਜਿੱਥੇ ਇਹ ਗ੍ਰਨੇਡ ਮਿਲਿਆ ਉਸ ਤੋਂ ਥੋੜੀ ਦੂਰੀ ਦੇ ਉੱਤੇ ਅਗਰ ਗੱਲ ਕਰੀਏ ਤੇ ਏਅਰ ਫੋਰਸ ਏਅਰ ਫੋਰਸ ਦਾ ਸਟੇਸ਼ਨ ਵੀ ਹੈਗਾ ਵਾ, ਜਿੱਥੋਂ ਉਸ ਤੋਂ ਇਲਾਵਾ ਅਗਰ ਗੱਲ ਕਰੀਏ ਤੇ ਨਾਲ ਹੀ ਜਿਹੜਾ ਵਾ ਆਦਮਪੁਰ ਦਾ ਹਵਾਈ ਅੱਡਾ ਵੀ ਹੈਗਾ ਵਾ ਜਿੱਥੇ ਗ੍ਰਨੇਡ ਮਿਲਦਾ ਵਾ।
ਜੀ
ਤੇ ਕਿਤੇ ਨਾ ਕਿਤੇ ਕਾਫੀ ਜਿਹੜਾ ਵਾ ਸੈਂਸਿਟਿਵ ਮਾਮਲਾ ਜਿਹੜਾ ਵਾ ਦਿਖਾਈ ਦੇ ਰਿਹਾ ਹੈਗਾ ਵਾ। ਉਸ ਨੂੰ ਲੈ ਕੇ ਜਿਹੜਾ ਜਲੰਧਰ ਪੁਲਿਸ ਜਿਹੜੀ ਆ ਕਾਫੀ ਹਰਕਤ ਦੇ ਵਿੱਚ ਸਵੇਰ ਦੀ ਆਈ ਹੋਈ ਆ। ਅਗਰ ਗੱਲ ਕਰੀਏ ਰਾਤ ਤੋਂ ਰਾਤ ਤੋਂ ਤੇ ਜਿਹੜੀ ਤਲਾਸ਼ੀ ਅਭਿਆਨ ਚੱਲ ਰਿਹਾ ਸੀ, ਪਰ ਅੱਜ ਸਵੇਰ ਤੋਂ ਹੀ ਜਿਹੜਾ ਵਾ ਫਿਰ ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੀ ਜਿਹੜਾ ਵਾ ਤਲਾਸ਼ੀ ਤਲਾਸ਼ੀ ਅਭਿਆਨ ਜਿਹੜਾ ਵਾ ਪੁਲਿਸ ਵੱਲੋਂ ਲਗਾਤਾਰ ਕੀਤਾ ਜਾ ਰਿਹਾ ਤਾਂ ਕਿ ਇਸ ਦੀ ਜਿਹੜੀ ਹੈ ਛਾਣਬੀਣ ਕੀਤੀ ਜਾ ਸਕੇ ਕਿ ਜਿਹੜਾ ਗ੍ਰਨੇਡ ਹੈ ਕਿੱਥੋਂ ਆਇਆ ਵਾ ਔਰ ਕਿਸ ਨੇ ਜਿਹੜਾ ਵਾ ਇਸ ਨੂੰ ਜਿਹੜਾ ਵਾ ਇੱਥੇ ਰੱਖਿਆ ਹੈਗਾ ਵਾ ਤੇ ਇਹ ਇਹ ਕੀ ਕਾਰਨ ਸੀ ਕਿ ਜਿਹੜਾ ਗ੍ਰਨੇਡ ਆਇਆ। ਅਗਰ ਦੂਜੇ ਪਾਸੇ ਜਿਹੜੀ ਪੁਲਿਸ ਇਸ ਨੂੰ ਇਸ ਐਂਗਲ ਨਾਲ ਵੀ ਦੇਖਦੀ ਹੈ ਕਿਉਂਕਿ ਥੋੜੀ ਦੂਰੀ ਤੇ ਏਅਰ ਫੋਰਸ ਦਾ ਸਟੇਸ਼ਨ ਵੀ ਹੈਗਾ ਵਾ, ਤੇ ਉਸ ਤੋਂ ਬਾਅਦ ਅਗਰ ਗੱਲ ਕਰੀਏ ਤੇ ਹਵਾਈ ਅੱਡਾ ਜਿਹੜਾ ਵਾ ਆਦਮਪੁਰ ਦਾ ਹਵਾਈ ਅੱਡਾ ਵੀ ਜਿਹੜਾ ਜਿੱਥੋਂ ਕਿ ਡੋਮੈਸਟਿਕ ਆਪਣਾ ਫਲਾਈਟ ਉੱਡਦੀ ਹੈਗੀ ਆ, ਉਹ ਵੀ ਬਿਲਕੁਲ ਉਸ ਤੋਂ ਥੋੜੀ ਦੂਰੀ ਤੇ ਹੈਗਾ ਜਿੱਥੇ ਇਹ ਗ੍ਰਨੇਡ ਮਿਲਦਾ ਵਾ।
ਜੀ
ਤੇ ਕਿਤੇ ਨਾ ਕਿਤੇ ਇਸ ਨੂੰ ਜਿਹੜਾ ਵਾ ਉਹ ਵੀ ਐਂਗਲ ਨਾਲ ਜੋੜਿਆ ਜਾ ਜਾ ਰਿਹਾ ਪੁਲਿਸ ਵੱਲੋਂ ਵੀ ਹੋ ਸਕਦਾ ਵਾ ਕਿ ਇਹਨੂੰ ਆਪਣਾ ਕਿਸੇ ਤਰ੍ਹਾਂ ਦਾ ਆਪਣਾ ਡਰਾਉਣ ਵਾਸਤੇ ਮਤਲਬ ਕਿ ਇਸ ਤਰ੍ਹਾਂ ਦਾ ਕੰਮ ਕੀਤਾ ਗਿਆ ਹੋਵੇ ਜਾਂ ਆਸ-ਪਾਸ ਤੋਂ ਕਿਸੇ ਨੇ ਇੱਦਾਂ ਲਿਆ ਕੇ ਕੋਈ ਕਬਾੜੀਏ ਦੀ ਦੁਕਾਨ ਤੋਂ ਜਾਂ ਕੁਛ ਕਰਕੇ ਇੱਦਾਂ ਦਾ ਰੱਖਿਆ ਹੋਵੇ, ਇਹ ਵੀ ਪੁਲਿਸ ਐਂਗਲ ਤੋਂ ਜਾਂਚ ਕਰ ਰਹੀ ਹੈਗੀ ਹੈ। ਪਰ ਕਿਤੇ ਨਾ ਕਿਤੇ ਅਗਰ ਗੱਲ ਕਰੀਏ ਤੇ ਹਾਲੇ ਤੱਕ ਕਿਸੇ ਵੀ ਆਪਣਾ ਗੈਂਗਸਟਰ ਵੱਲੋਂ ਜਾਂ ਕਿਸੇ ਵੱਲੋਂ।
ਜੀ ਬਿਲਕੁਲ, ਫਿਲਹਾਲ ਜਿਹੜੀ ਕਿ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ, ਇਲਾਕੇ ਨੂੰ ਵੀ ਸੀਲ ਕਰ ਦਿੱਤਾ ਗਿਆ। ਸੋ।